ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ ਗੁਰੂ ਜੀ ਨੂੰ ਕਿਹਾ ਕਿ ਪੁੱਤਰ, ਤੂੰ ਵੀ ਆਪਣੇ ਘਰ ਦੀਆਂ ਮੱਝਾਂ ਗਾਵਾਂ ਨੂੰ ਚਾਰ ਲਿਆਇਆ ਕਰ। ਅੱਗੇ ਤਾਂ ਸਾਡੇ ਕਾਮੇ ਜਾਂਦੇ ਹਨ, ਪਰ ਹੁਣ ਤੂੰ ਵੀ ਜਾਇਆ ਕਰ ਅਤੇ ਚੰਗੀ ਤਰ੍ਹਾਂ ਆਪਣੀਆਂ ਮੱਝਾਂ ਗਾਵਾਂ ਨੂੰ ਰਜਾ ਕੇ ਲਿਆਇਆ ਕਰ। ਨਾਲੇ ਘਰੋਂ ਬਾਹਰ ਨਿਕਲੇਗਾ ਤਾਂ ਤੇਰਾ ਮਨ ਹੋਰ ਹੋਵੇਗਾ ਅਤੇ ਤੂੰ ਚੰਗਾ ਮਹਿਸੂਸ ਕਰੇਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਤੁਸੀਂ ਜਿਸ ਤਰ੍ਹਾਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ ਤੇ ਕੱਲ੍ਹ ਨੂੰ ਡੰਗਰਾਂ ਨੂੰ ਮੈਂ ਚਾਰ ਕੇ ਲਿਆਵਾਂਗਾ। ਜਦੋਂ ਅਗਲੀ ਸਵੇਰ ਹੋਈ ਤਾਂ ਗੁਰੂ ਜੀ ਦੇ ਲੜ ਵਿੱਚ ਕੁਝ ਖਾਣ ਲਈ ਬੰਨ੍ਹ ਦਿੱਤਾ ਗਿਆ ਤਾਂ ਗੁਰੂ ਜੀ ਨੇ ਆਪਣੀਆਂ ਮੱਝਾਂ ਗਾਵਾਂ ਦੇ ਰੱਸੇ ਖੋਲ੍ਹੇ ਅਤੇ ਉਹਨਾਂ ਨੂੰ ਚਾਰਨ ਲਈ ਚੱਲ ਪਏ। ਮੱਝਾਂ ਗਾਵਾਂ ਚਾਰਦੇ ਚਾਰਦੇ ਗੁਰੂ ਨਾਨਕ ਦੇਵ ਜੀ ਇੱਕ ਜਗ੍ਹਾ ਦੇਖ ਕੇ ਉੱਥੇ ਬੈਠ ਗਏ ਅਤੇ ਪਰਮਾਤਮਾ ਦਾ ਸਿਮਰਨ ਕਰਨ ਲੱਗ ਪਏ। ਗੁਰੂ ਨਾਨਕ ਦੇਵ ਜੀ ਪਰਮਾਤਮਾ ਦੀ ਬੰਦਗੀ ਵਿੱਚ ਪੂਰੀ ਤਰ੍ਹਾਂ ਲੀਨ ਸਨ ਤਾਂ ਦੂਜੇ ਪਾਸੇ ਗੁਰੂ ਜੀ ਦੀਆਂ ਮੱਝਾਂ ਗਾਵਾਂ ਕਿਸੇ ਹਰੇ ਭਰੇ ਖੇਤ ਵਿੱਚ ਵੜ ਗਈਆਂ ਅਤੇ ਹਰੇ ਭਰੇ ਖੇਤ ਨੂੰ ਪੂਰੀ ਤਰ੍ਹਾਂ ਉਜਾੜ ਦਿੱਤਾ। ਥੋੜ੍ਹੀ ਦੇਰ ਦੇ ਬਾਅਦ ਜਦੋਂ ਖੇਤ ਦਾ ਕਿਸਾਨ ਆਇਆ ਤਾਂ ਉਸਨੇ ਦੇਖਿਆ ਗੁਰੂ ਜੀ ਦੀਆਂ ਮੱਝਾਂ ਗਾਵਾਂ ਨੇ ਖੇਤ ਨੂੰ ਪੂਰੀ ਤਰ੍ਹਾਂ ਉਜਾੜ ਦਿੱਤਾ ਸੀ। ਆਪਣਾ ਉਜੜਿਆ ਹੋਇਆ ਖੇਤ ਦੇਖ ਕੇ ਕਿਸਾਨ ਬਹੁਤ ਦੁਖੀ ਹੋਇਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਦੇਖ ਭਾਈ, ਤੂੰ ਪਟਵਾਰੀ ਦਾ ਪੁੱਤਰ ਹੈ, ਪਰ ਤੇਰੀਆਂ ਮੱਝਾਂ ਗਾਵਾਂ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਸਾਨ ਨੂੰ ਕਿਹਾ ਕਿ ਭਾਈ, ਕੀ ਹੋਇਆ ਜੇਕਰ ਕਿਸੇ ਬੇਜ਼ੁਬਾਨ ਪਸ਼ੂ ਨੇ ਤੇਰੇ ਖੇਤ ਵਿੱਚ ਮੂੰਹ ਪਾ ਲਿਆ ਹੈ? ਸਬਰ ਰੱਖ, ਪਰਮਾਤਮਾ ਤੈਨੂੰ ਹੋਰ ਬਰਕਤ ਬਖਸ਼ੇਗਾ। ਪਰ ਕਿਸਾਨ ਨੂੰ ਗੁਰੂ ਜੀ ਦੇ ਸ਼ਬਦ ਸਮਝ ਨਹੀਂ ਆਏ ਅਤੇ ਉਸ ਨੇ ਗੁਰੂ ਜੀ ਦੇ ਨਾਲ ਬਹਿਸਣਾ ਸ਼ੁਰੂ ਕਰ ਦਿੱਤਾ। ਬਹਿਸਦਾ ਬਹਿਸਦਾ ਕਿਸਾਨ ਗੁਰੂ ਜੀ ਨੂੰ ਰਾਏ ਗੁਲਾਬ ਦੇ ਕੋਲ ਲੈ ਆਇਆ। ਰਾਏ ਗੁਲਾਬ ਜਿਹੜਾ ਕਿ ਉਸ ਸਮੇਂ ਤਲਵੰਡੀ ਦਾ ਹਾਕਮ ਸੀ। ਤਾਂ ਕਿਸਾਨ ਨੇ ਰਾਏ ਗੁਲਾਬ ਨੂੰ ਕਿਹਾ ਕਿ ਇਸ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ ਹੈ। ਇਸ ਨਾਨਕ ਦੀਆਂ ਮੱਝਾਂ ਗਾਵਾਂ ਨੇ ਖੇਤ ਦੀ ਪੂਰੀ ਫਸਲ ਨੂੰ ਤਬਾਹ ਕਰ ਦਿੱਤਾ ਹੈ। ਕਿਰਪਾ ਕਰਕੇ ਮੇਰਾ ਨਿਆਂ ਕਰੋ। ਰਾਏ ਗੁਲਾਬ ਨੇ ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ ਕਿ ਕਿਉਂ ਭਾਈ, ਤੇਰੀਆਂ ਮੱਝਾਂ ਗਾਵਾਂ ਨੇ ਇਸ ਦਾ ਖੇਤ ਕਿਉਂ ਉਜਾੜਿਆ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਰਾਏ ਜੀ, ਮੇਰੀਆਂ ਮੱਝਾਂ ਗਾਵਾਂ ਨੇ ਇਸ ਕਿਸਾਨ ਦਾ ਖੇਤ ਬਿਲਕੁਲ ਨਹੀਂ ਉਜਾੜਿਆ, ਬਲਕਿ ਇਸ ਦਾ ਖੇਤ ਤਾਂ ਪਹਿਲਾਂ ਦੀ ਤਰ੍ਹਾਂ ਹਰਾ ਭਰਾ ਹੈ।
ਜੇਕਰ ਤੁਹਾਨੂੰ ਯਕੀਨ ਨਹੀਂ ਹੈ ਤਾਂ ਤੁਸੀਂ ਆਪਣਾ ਕੋਈ ਬੰਦਾ ਉੱਥੇ ਭੇਜ ਕੇ ਪਤਾ ਕਰਵਾ ਸਕਦੇ ਹੋ। ਪਤਾ ਕਰਵਾਉਣ ਲਈ ਰਾਏ ਗੁਲਾਬ ਨੇ ਆਪਣੇ ਪਿਆਦੇ ਭੇਜ ਦਿੱਤੇ, ਜਿਸ ਤੋਂ ਬਾਅਦ ਪਤਾ ਲੱਗਾ ਕਿ ਕਿਸਾਨ ਦਾ ਖੇਤ ਪੂਰੀ ਤਰ੍ਹਾਂ ਹਰਾ ਭਰਾ ਹੈ ਤੇ ਨਾ ਹੀ ਪਿਆਦਿਆਂ ਨੂੰ ਪੂਰੇ ਖੇਤ ਵਿੱਚ ਮੱਝਾਂ ਗਾਵਾਂ ਦੇ ਪੈਰਾਂ ਦਾ ਨਿਸ਼ਾਨ ਕੋਈ ਨਜ਼ਰ ਆਇਆ। ਜਦੋਂ ਇਹ ਸਭ ਕਿਸਾਨ ਨੂੰ ਪਤਾ ਲੱਗਾ ਤਾਂ ਕਿਸਾਨ ਨੂੰ ਯਕੀਨ ਜਿਹਾ ਨਹੀਂ ਹੋਇਆ, ਤਾਂ ਉਹ ਦੌੜ ਕੇ ਆਪਣੇ ਖੇਤਾਂ ਵੱਲ ਗਿਆ। ਤਾਂ ਜਦੋਂ ਕਿਸਾਨ ਨੇ ਆਪਣੀ ਹਰੀ ਭਰੀ ਫਸਲ ਹਵਾ ਦੇ ਵਿੱਚ ਝੂਲਦੀ ਦੇਖੀ ਤਾਂ ਉਹ ਪੂਰੀ ਤਰ੍ਹਾਂ ਹੈਰਾਨ ਹੋ ਗਿਆ ਅਤੇ ਪੂਰੇ ਰਾਹ ਵਿੱਚ ਗੁਰੂ ਨਾਨਕ ਦੇਵ ਜੀ ਬਾਰੇ ਸੋਚਦਾ ਗਿਆ ਕਿ ਇਹ ਲੜਕਾ ਆਖਿਰ ਹੈ ਕੌਣ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ।